ਡਿਬੇਟ ਉਹ ਕਰੋ ਇਸ ਹਾਊਸ ਦੇ ਵਿੱਚ ਜਿਹਦੇ ਨਾਲ ਦੇਸ਼ ਦਾ ਫਾਇਦਾ ਹੋਵੇ, ਨਾ ਕਿ ਆਪਸ 'ਚ ਇੱਕ ਦੂਜੇ ਦਾ ਫਾਇਦਾ ਹੋਵੇ। ਵੀ ਅੱਜ ਬਾਜਵਾ ਸਾਹਿਬ ਇੰਨੀ ਵਾਰੀ ਉੱਠੇ, ਕੱਲ੍ਹ ਨੂੰ ਡੱਬੀ ਲੱਗ ਜੂ ਅਖਬਾਰ 'ਚ, ਹਨਾ, ਵੀ ਬਾਜਵਾ ਸਾਹਿਬ ਨੇ ਇੰਨੀ ਵਾਰੀ ਉੱਠ ਕੇ ਮੁੱਖ ਮੰਤਰੀ ਨੂੰ ਭਾਸ਼ਣ ਦੇਣ ਤੋਂ ਰੋਕਿਆ, ਇਹ ਇੰਨੇ ਨਾਲ ਖੁਸ਼ ਹੋ ਜਾਂਦੇ ਆ। ਅਸੀਂ ਅਸੀਂ ਅਸੀਂ
Let him complete. ਤੁਸੀਂ ਬਾਅਦ ਚ ਦੱਸ ਦਿਓ। ਤੁਸੀਂ ਬਾਜਵਾ ਸਾਹਿਬ।
ਇੱਕ ਵਾਰੀ ਹੋਰ ਰੋਕਿਆ ਫਿਰ।
ਸੀਐਮ ਸਾਹਿਬ, ਚਲੋ ਕਰ ਲੈਣ ਦਿਓ ਜੀ ਤੁਸੀਂ। ਚਲੋ ਬੈਠੋ। ਤੁ- ਤੁਸੀਂ ਦੇਖੋ, ਮੈਂ
ਸਰ ਵਾਕਆਊਟ। ਸਰ, ਸਪੀਕਰ ਸਾਹਿਬ, ਸਪੀਕਰ ਸਾਹਿਬ।
ਜੀ ਸਰ।
ਇੱਕ ਵਾਰੀ ਬਾਹਰ ਜਾ ਕੇ ਵਾਪਸ ਆ ਗਏ ਨਾ ਇਹ, ਇੱਕ ਡੱਬੀ ਤਾਂ ਬਣ ਗਈ ਇਹਨਾਂ ਦੀ, ਠੀਕ ਹੈ ਨਾ?
ਜੀ।
ਫੇਰ ਆ ਗਏ। ਇਹ ਇਹ ਡੱਬੀਆਂ ਡੱਬੀਆਂ ਛਪਾਉਂਦੇ ਆ ਇਹ। ਉਹ ਪੱਤਰਕਾਰ ਬੈਠੇ ਆ, ਉਹ ਪੱਤਰਕਾਰ ਬੈਠੇ ਆ, ਉਹ ਡੱਬੀਆਂ ਲਾਉਣਗੇ।